ਹਾਂਜੀ ਬਾਈ ਜੀ, ਆਪਾਂ ਚੱਲਦੇ ਹਾਂ, ਆਜੋ ਅੰਦਰ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀਡੀਓ। ਆਹ ਪੁਰਾਣਾ ਦਰਵਾਜ਼ਾ, ਪੁਰਾਣੀ ਹਵੇਲੀ ਆ, ਤੁਸੀਂ ਦੇਖ ਸਕਦੇ ਹੋ ਪੁਰਾਣੀ ਕਿਵੇਂ ਵਿਰਾਸਤ ਬਾਈ ਨੇ ਸਾਂਭ ਕੇ ਰੱਖੀ ਹੋਈ ਹੈ।
और देखते हैं कि फिल्म क्या खास और वही बात जैसे कि क्रू की करें तो
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਬਾਬਾ। ਸਟਾਰਟਿੰਗ ਆਪਾਂ ਬਾਈ ਆਪਾਂ ਲਾਉਂਦੇ ਹਾਂ।
करीना
ਆ ਚਲੋ ਆਪਾਂ ਇੱਧਰ ਪਹਿਲਾਂ ਸਟਾਰਟਿੰਗ ਤੋਂ ਇੱਧਰੋਂ ਹੀ ਦਿਖਾਉਂਦੇ ਆਂਗੇ ਕਿੱਦਾਂ ਆ ਪੁਰਾਣੇ ਸਿੱਕੇ ਆ ਜੋ ਬਹੁਤ ਹੀ ਪੁਰਾਣੇ।
या फिर तब्बू को देखा
ਆਈ ਬਾਈ, ਨੇੜੇ ਕਰਕੇ ਦਿਖਾ ਦੇ।
अच्छा खासा कर रही थी, लेकिन
ਆ ਤੁਸੀਂ ਦੇਖ ਲਓ ਬਾਈ ਨੇ ਕਿਵੇਂ ਇੰਨੀ ਮਿਹਨਤ ਦੇ ਨਾਲ ਪੁਰਾਣੇ ਤੋਂ ਪੁਰਾਣੇ ਸਿੱਕੇ 1926 ਤੋਂ ਲੈ ਕੇ ਆ ਹੁਣ ਤੱਕ ਦੇ ਸਾਰੇ ਸਿੱਕੇ ਜਿਹੜੇ ਪੁਰਾਣੇ ਸਾਂਭ ਕੇ ਰੱਖੇ ਹੋਏ ਆ।
की जो है ना कलेक्शन।
ਪੁਰਾਣੀਆਂ ਫੱਟੀਆਂ, ਨਾ ਕਾਵਾਂ ਨਾ ਬੋਲ ਬਨੇਰੇ ਥੱਲੇ ਹੌਂਕੇ ਹਾਵਾਂ ਨੇ, ਬਿਨਾਂ ਦੱਸੇ ਜੋ ਤੁਰ ਗਏ ਸੱਜਣ, ਇਹ ਉਹਨਾਂ ਦੀਆਂ ਥਾਵਾਂ ਨੇ। ਆਹ ਤੁਸੀਂ ਦੇਖ ਸਕਦੇ ਹੋ ਕਿਵੇਂ ਪੁਰਾਣੀ ਆਪਣੀ Punjabi ਬੋਲੀ ਨੂੰ ਸਾਂਭ ਕੇ ਰੱਖਿਆ ਫੱਟੀਆਂ ਦੇ ਉੱਤੇ। ਉਹ ਫੱਟੀਆਂ ਜਿਹੜੀਆਂ ਆਮ ਆਪਾਂ ਅੱਜ ਤੋਂ ਪਹਿਲਾਂ ਆ ਚਿੜੀਆਂ ਆਹ।
सोच के क्या है ये तो
ਆ ਜਾਓ ਇੱਧਰ, ਆਪਾਂ ਹੋਰ ਦਿਖਾਉਂਦੇ ਹਾਂ ਤੁਹਾਨੂੰ। ਆਹ ਅਲੱਗੋ ਅਲੱਗ ਦੇਸ਼ਾਂ ਦੇ ਨੋਟ ਨੇ, ਬਾਈ ਨੇ ਸਾਂਭ ਕੇ ਰੱਖੇ ਹੋਏ ਨੇ। ਆਹ ਤੁਸੀਂ ਦੇਖ ਸਕਦੇ ਹੋ, ਆਹ ਕਤਰ ਦਾ ਨੋਟ ਆ ਗਿਆ, ਆ ਗਿਆ ਯਮਨ ਦਾ ਨੋਟ ਆ ਗਿਆ, ਬੰਗਾਲ ਦਾ ਨੋਟ ਆ ਗਿਆ, ਪਾਕਿਸਤਾਨ ਦਾ ਆ ਗਿਆ, ਅਰਜਨਟੀਨਾ ਆ ਗਿਆ। ਆਹ ਤੁਸੀਂ ਆਹ ਦੇਖ ਸਕਦੇ ਹੋ ਆਪਣੇ Punjab ਦੇ ਪੁਰਾਣੇ ਤੋਂ ਪੁਰਾਣੇ 100 ਦੇ, 500 ਦੇ ਨੋਟ, 100 ਦੇ, ਆਹ ਚਾਈਨਾ ਦੇ ਆ ਗਏ। ਆਹ 1 ਰੁਪਈਏ, 2 ਰੁਪਈਏ, 10 ਰੁਪਈਏ ਜੋ ਪੁਰਾਣੇ ਹੁੰਦੇ ਸੀ ਆਪਣੇ ਸਮਿਆਂ ਦੇ ਵਿੱਚ ਅੱਜ ਤੋਂ ਪਹਿਲਾਂ, ਉਹ ਸਾਰੇ ਸਾਂਭ ਕੇ ਰੱਖੇ ਹੋਏ ਆ ਬਾਈ ਨੇ। ਚਰਖਾ ਪਿਆ ਗਾ ਜੋ ਅੱਜ ਕੱਲ੍ਹ ਅਲੋਪ ਹੋ ਰਿਹਾ। ਅੱਜ ਕੱਲ੍ਹ ਤਾਂ ਬੁੜੀਆਂ ਚਰਖੇ ਹੀ ਭੁੱਲ ਗਈਆਂ ਕੀ ਹੁੰਦਾ ਸੀਗਾ। ਆਹ ਬਾਈ ਦੀ ਫੋਟੋ, ਆਹ ਬਾਈ ਸਰਪੰਚ ਆ, ਠੀਕ ਹੈ ਨਾ ਬਾਈ, ਜਿਹਨੇ ਬਣਾ ਕੇ ਰੱਖਿਆ ਸਾਰਾ ਕੁਛ। ਆਹ ਤੁਸੀਂ ਦੇਖ ਸਕਦੇ ਹੋ ਚੰਗੀਆਂ ਚੀਜ਼ਾਂ ਲਿਖੀਆਂ ਹੋਈਆਂ ਜੋ ਪਰ ਆਪਣੇ Punjabi ਆ ਉਸਦੀਆਂ ਜਿਹੜੇ ਕਰਕੇ ਦਿਖਾ ਦੇ ਬਾਈ। ਇਹ ਆਹੀ ਫਾਰਮੂਲੇ ਆ ਅਕਸਰ ਹੀ ਜਿਹੜੇ ਮੰਨ ਕੇ ਚੱਲ ਆਪਾਂ ਥੌਲੇ ਸੱਪੇ ਪਾਉਂਦੇ ਆ ਜਾਂ ਕਿਸੇ ਮੈਂ ਅਗਲਾ ਕਹਿੰਦਾ ਥੌਲਾ ਫੁਰਦਾ, ਉਹ ਥੌਲੇ ਲਿਖੇ ਹੋਏ ਨੇ, ਦੰਦ ਜਾੜ ਦਾ, ਕੋਈ ਹੋਰ ਚੀਜ਼ਾਂ ਦੇ ਸਾਰੇ ਤੁਸੀਂ ਦੇਖ ਸਕਦੇ ਹੋ ਇਹ ਚੀਜ਼ਾਂ। ਆਜੋ ਬਈ ਆਪਾਂ ਅੰਦਰ ਚੱਲਦੇ ਹਾਂ। ਆਹ ਦਰਵਾਜ਼ੇ ਦੇ ਵਿੱਚ ਅਕਸਰ ਹੀ ਲਟਕਦੀ ਆਪਾਂ ਪੁਰਾਣੇ ਸਮੇਂ ਦੇ ਵਿੱਚ ਦੇਖਦੇ ਹਾਂ ਪੀਂਘ ਹੁੰਦੀ ਆ, ਉਹ ਪੀਂਘ ਆ ਗਈ। ਆ ਜਾ ਬਾਈ, ਇੱਧਰਲੀ ਸਾਈਡ ਆ ਜਾ। ਇਹਨੂੰ ਤਾਂ ਕੋਈ ਅੱਜ ਕੱਲ੍ਹ ਵੀ ਲੋਕ ਯਾਦ ਰੱਖਦੇ ਨੇ, ਤਾਂ ਕੋਈ ਵੀ ਨਹੀਂ ਭੁੱਲਿਆ ਚੀਜ਼ ਨੂੰ। ਤਾਂ ਬੰਟੇ ਜਿਹਨੂੰ ਗੋਲੀਆਂ ਕਹਿ ਦਿੰਦੇ ਹੁੰਦੇ ਸੀ, ਬਾਈ ਨੇ ਸਾਂਭ ਕੇ ਰੱਖੀਆਂ ਹੋਈਆਂ ਨੇ। ਜਦੋਂ ਬਾਈ ਆ ਗਿਆ ਆਪਾਂ ਬਾਈ ਨਾਲ ਗੱਲਾਂ ਵੀ ਕਰਾਵਾਂਗੇ। ਮਧਾਣੀਆਂ, ਚਾਟੀਆਂ ਜੋ ਪਹਿਲਾਂ ਬਜ਼ੁਰਗ ਔਰਤਾਂ ਸੁਬਾਹ ਉੱਠ ਕੇ ਅੰਮ੍ਰਿਤ ਵੇਲੇ ਦੁੱਧ ਰਿੜਕਦੀਆਂ ਹੁੰਦੀਆਂ ਸੀਗੀਆਂ। ਅੱਜ ਕੱਲ੍ਹ ਦੀਆਂ ਬੁੜੀਆਂ ਤਾਂ ਤੈਨੂੰ ਪਤਾ ਹੀ ਆ। ਹਾਂਜੀ, ਆਪਾਂ ਗੱਲ ਕਰਦੇ ਸੀ, ਆਹ ਦੇਖੋ ਮਧਾਣੀਆਂ ਜੋ ਅੱਜ ਕੱਲ੍ਹ ਦੀਆਂ ਔਰਤਾਂ ਤਾਂ ਕੰਮ ਹੀ ਛੱਡ ਗਈਆਂ, ਬਿਲਕੁਲ ਕੰਮ ਹੀ ਨਹੀਂ ਕਰਦੀਆਂ। ਇਹ ਪੁਰਾਣੀਆਂ ਔਰਤਾਂ ਸੀਗੀਆਂ, ਬਜ਼ੁਰਗ ਔਰਤਾਂ ਜਿਹੜੀਆਂ ਅੱਜ ਬਜ਼ੁਰਗ ਹੋਈਆਂ ਵੀਆਂ ਨੇ, ਉਹ ਮਧਾਣੀਆਂ ਰਿੜਕਦੀਆਂ ਹੁੰਦੀਆਂ ਸੀ ਅੰਮ੍ਰਿਤ ਵੇਲੇ। ਆਹੋ ਚੁੱਲ੍ਹਾ ਜੋ ਮਿੱਟੀ ਦੇ ਤੇਲ ਨਾਲ ਚੱਲਦਾ ਹੁੰਦਾ ਸੀਗਾ, ਠੀਕ ਹੈ ਨਾ। ਆਹ ਸਾਰੇ ਦਾਤ ਵਗੈਰਾ ਆਹ ਕੱਲੀ ਕੱਲੀ ਚੀਜ਼ ਲਿਖੀ ਵੀ ਆ, ਡੋਈ ਹੋ ਗਈ, ਆਹ ਹਰ ਇੱਕ ਚੀਜ਼ ਲਿਖੀ ਵੀ ਆ, ਮਸੱਦ ਹੋ ਗਿਆ, ਆਹ ਖੁਰਚਣੀਆਂ ਹੋ ਗਈਆਂ, ਆਹ ਡੋਰਾ ਸੋਟਾ ਹੋ ਗਿਆ, ਆਹ ਸਾਰੀਆਂ ਚੀਜ਼ਾਂ ਆਹ ਅਕਸਰ ਹੀ ਆਪਾਂ ਦੁੱਧ ਜਾਂ ਦਹੀਂ ਪਾ ਕੇ ਰੱਖਦੇ ਹੁੰਦੇ ਸੀਗੇ। ਆਹ ਆਹ ਉਹ ਸਟੋਵ ਆ ਜਿਹੜਾ ਮਿੱਟੀ ਦੇ ਤੇਲ ਤੇ ਚੱਲਦਾ ਹੁੰਦਾ ਸੀ ਪੁਰਾਣਾ, ਛੋਟਾ ਸਟੋਵ ਆ, ਵੱਡਾ ਸਟੋਵ ਆ। ਆਹ ਮਧਾਣੀਆਂ ਆ ਗਈਆਂ। ਆ ਪਹਿਲਾਂ ਆਪਣੀ ਅਕਸਰ ਹੀ ਚੁੱਲ੍ਹਿਆਂ ਦੇ ਉੱਤੇ ਚੌਂਕੇ ਦੇ ਉੱਤੇ ਕੋਠੀ ਬਣਾਈ ਹੁੰਦੀ ਜਿਹਦੇ ਤੇ ਆਪਾਂ ਉਹ ਲੂਣ ਮਿਰਚ ਵਗੈਰਾ ਰੱਖਦੇ ਹੁੰਦੇ ਸੀ, ਉਹ ਚੀਜ਼ਾਂ ਨੇ। ਆ ਜਾ ਬਾਈ ਅੰਦਰ। ਆਹ ਪੁਰਾਣਾ ਕੁਰਸੀਆਂ ਆ ਗਈਆਂ, ਪੁਰਾਣਾ ਟੇਬਲ ਜੋ ਅਕਸਰ ਹੀ ਆਪਣੇ ਘਰਾਂ ਦੇ ਵਿੱਚ ਬੈਠ ਜਾਂਦੇ ਹੁੰਦੇ ਸੀ। ਆਹ ਉਹ ਮਿਸਤਰੀਆਂ ਦਾ ਸਮਾਨ ਆ ਗਿਆ। ਆ ਮੇਰੇ ਹਿਸਾਬ ਨਾਲ ਇਹ ਬੇੜੀ ਹੋ ਸਕਦੀ ਹੈਗੀ ਜੋ ਗਲ 'ਚ ਪਾਈ ਹੁੰਦੀ ਹੈ ਨਾ ਸ਼ਾਇਦ। ਆਹ ਦੇਖੋ ਨਿੱਕਾ ਜਿਹਾ ਨਕਸ਼ਾ। ਆਹ ਚੀਜ਼ ਨੂੰ ਤਾਂ ਅਕਸਰ ਹੀ ਭੁੱਲ ਗਏ ਹੋਣਗੇ ਲੋਕ, ਸ਼ਾਇਦ ਸਰਕਾਰੀ ਸਰਕੂਰੀ ਦਫ਼ਤਰਾਂ 'ਚ ਹੋਊਗਾ ਇਹ ਟੈਲੀਫੋਨ। ਅੱਜ ਕੱਲ੍ਹ ਤਾਂ ਲੋਕ ਮੋਬਾਈਲਾਂ ਤੇ ਆ ਗਏ। ਆਹ ਕਿਤਾਬਾਂ ਜੋ Punjabi ਕਲਚਰ ਆ ਸਾਂਭ ਕੇ ਰੱਖਿਆ ਹੋਇਆ, ਫਿਰ ਵੀ ਪੜ੍ਹਦੇ ਆ, ਉਹ ਚੀਜ਼ਾਂ ਨਾਲ ਜੁੜੇ ਹੋਏ ਆ ਕਿਤਾਬਾਂ ਦੇ ਨਾਲ। ਆਹ ਪਿੱਤਲ ਦੇ ਭਾਂਡੇ ਆ ਬਾਈ, ਦੇਖ ਸਾਰਾ ਕੁਝ ਦੇਖ ਸਕਦੇ ਹੋ, ਚਿਮਟੇ, ਪਿੱਤਲ ਦੇ ਭਾਂਡੇ, ਆਹ ਚੀਜ਼ਾਂ ਤੁਸੀਂ ਅੱਜ ਕੱਲ੍ਹ ਸਾਰੀ ਵਿਰਾਸਤ, ਉਹ ਅੱਜ ਕੱਲ੍ਹ ਸਭ ਹੀ ਚੀਜ਼ਾਂ ਭੁੱਲ ਚੁੱਕੇ ਆ। ਉਹ ਚੀਜ਼ਾਂ ਨਾਲ ਮੰਨ ਕੇ ਚੱਲ ਅੱਜ ਤੁਹਾਡੇ ਨੂੰ ਵੀਡੀਓ ਰਾਹੀਂ ਦੁਬਾਰੇ ਜੋੜਦੇ ਆ, ਉਹ ਯਾਦਾਂ ਨੂੰ ਤਾਜ਼ਾ ਕਰਦੇ ਆ ਤੁਹਾਡੇ ਨਾਲ ਸਾਰੀਆਂ ਨਾਲ, ਕਿ ਤੁਸੀਂ ਫੇਰ ਉਹ ਚੀਜ਼ਾਂ ਨੂੰ ਯਾਦ ਕਰੋ, ਠੀਕ ਹੈ ਨਾ, ਉਹ ਚੀਜ਼ਾਂ ਨਾਲ ਜੁੜੇ ਰਹੋ, ਆਪਣਾ Punjab ਆਪਣੀ ਵਿਰਾਸਤ ਨਾ ਭੁੱਲੋ। ਜਿਹੜੀਆਂ ਕੌਮਾਂ ਅਕਸਰ ਹੀ ਆਪਣੀ ਵਿਰਾਸਤ ਆਪਣੀ ਬੋਲੀ ਭੁੱਲ ਜਾਂਦੀਆਂ, ਉਹ ਮਰ ਜਾਂਦੀਆਂ ਹੁੰਦੀਆਂ ਨੇ, ਠੀਕ ਹੈ। ਜਿਹੜੀਆਂ ਕੌਮਾਂ ਨੂੰ ਆਪਣੀ ਵਿਰਾਸਤ ਆਪਣੀ ਸੱਭਿਆਚਾਰ ਨੂੰ ਜਿਉਂਦਾ ਸਾਂਭ ਕੇ ਰੱਖਦੀਆਂ, ਉਹ ਜਿਉਂਦੀਆਂ ਰਹਿੰਦੀਆਂ ਨੇ। ਆਹ ਪੁਰਾਣੇ ਸਮੇਂ 'ਚ ਕੀ ਖੇਡਾਂ ਜਾਂ ਪਾਉਂਦੇ ਹੁੰਦੇ ਸੀ, ਉਹੀ ਚੀਜ਼ ਹੈ ਨਾ। ਆਹ ਦੇਖ ਲਓ ਬਈ। ਆਇਆ ਬਈ ਇੱਧਰਲੀ ਸਾਈਡ ਚੱਲਦੇ ਹਾਂ ਆਪਾਂ। ਆਹ ਛੱਪਰ ਹੈ, ਇਹਦੇ ਉੱਤੇ ਬੈਠ ਤਾਂ ਡਰ ਲੱਗਦਾ ਊਂ ਨਾ ਟੁੱਟ ਟੱਟ ਜੇ ਕਿਤੇ। ਆਹ ਪੁਰਾਣਾ ਛੱਪਰ ਦੇਖ, ਕਲਚਰ ਆ ਅਕਸਰ ਹੀ। ਆਹ ਪੁਰਾਣਾ ਸੁਰਮੇਦਾਨੀਆਂ ਨੇ, ਠੀਕ ਹੈ ਨਾ ਬਈ, ਜੋ ਪਹਿਲਾਂ ਹੁੰਦੀ ਸੀਗੀ। ਆ ਜਾ ਅੰਦਰ ਬਾਈ। ਜਾਕਟਾਂ, ਘੱਗਰੇ, ਫੁਲਕਾਰੀਆਂ, ਸੰਦੂਕ ਆ ਪੁਰਾਣਾ। ਆਹ ਪੁਰਾਣਾ ਫੋਨ ਉਹੀ ਜੋ ਪਹਿਲਾਂ ਤੁਹਾਨੂੰ ਦਿਖਾਇਆ ਸੀ, ਉਹ ਤੋਂ ਹੀ ਪਹਿਲਾਂ ਫੋਨ ਹੁੰਦਾ ਸੀਗਾ। ਅਕਸਰ ਹੀ ਕੋਲ ਮੇਨ ਬੰਦਾ ਹੁੰਦਾ ਸੀ, ਮੋਹਤਬਰ ਬੰਦਾ, ਉਹਦੇ ਕੋਲੇ ਫੋਨ ਹੁੰਦਾ, ਮੰਜੇ ਤੇ ਬੈਠਾ ਹੁੰਦਾ। ਆਹ ਪੁਰਾਣਾ ਟੀਵੀ ਕਿ ਸ਼ਾਇਦ ਸਭ ਲੋਕ ਭੁੱਲ ਗਏ ਹੋਣਗੇ ਪੁਰਾਣੇ ਟੀਵੀ ਨੂੰ ਤੇ ਇਹ ਪੱਖਿਆਂ ਨੂੰ, ਜੋ ਹੁਣ ਬਸ ਇੱਕ ਯਾਦਾਂ ਬਣ ਕੇ ਰਹਿ ਗਏ ਨੇ, ਠੀਕ ਹੈ। ਨਵੀਆਂ LCDਆਂ, ਨਵੇਂ ਸਭ ਕੁਝ, ਨਵੇਂ ਤੋਂ ਨਵੀਆਂ ਚੀਜ਼ਾਂ ਆ ਗਈਆਂ। ਆ ਬਸ ਤੇ ਆ ਗਿਆ ਪਾਣੀ ਵਾਲੀ ਥਰਮੋਸ ਹੁੰਦੀ ਜਿਹਦੇ 'ਚ ਪਾਣੀ ਠੰਡਾ ਰਹਿੰਦਾ ਹੁੰਦਾ, ਆ ਵੀ ਉਹੀ ਚੀਜ਼ ਹੈ। ਆ ਮੈਡਲ ਪਏ ਆ, ਆ ਬਾਈ ਦੀਆਂ ਫੋਟੋਆਂ ਨੇ, ਪੁਰਾਣੇ ਸੱਭਿਆਚਾਰ ਫੌਜ ਦੇ ਵਿੱਚ ਹੋਣਗੇ। ਆ ਪੁਰਾਣਾ ਇਹਨੂੰ ਕੀ ਕਹਿ ਸਕਦੇ ਆ, ਇਹ ਪਤਾ ਆਪਾਂ ਨੂੰ ਵੀ ਨਹੀਂ। ਆ ਬਾਈ ਗਾਂਧੀ ਚਰਖਾ ਹੈਗਾ 90 ਸਾਲ ਪੁਰਾਣਾ, ਠੀਕ ਹੈ ਨਾ, ਇਹਨੂੰ ਗਾਂਧੀ ਚਰਖਾ ਕਹਿ ਦਿੰਦੇ ਨੇ। ਆ ਤੁਸੀਂ ਦੇਖ ਸਕਦੇ ਹੋ ਇਦਾਂ ਚੱਲਦਾ ਹੁੰਦਾ ਸੀ ਇਹ। ਆਹ ਫੋਨ ਆ ਪੁਰਾਣਾ ਉਹੀ। ਚਲੋ ਆ ਜਾਓ ਅੱਗੇ।
ਆਹ ਖੂੰਡੇ, ਆਹ ਬਿਜੜਿਆਂ ਦੇ ਆਲਣੇ, ਆਹੀ ਪੁਰਾਣੀਆਂ ਆਲਣੇ ਜੋ ਅੱਜ ਗਲਿਆ ਰੱਸੇ ਰੁੱਸੇ ਵਗੈਰਾ, ਸਾਰੇ ਪੁਰਾਣਾ ਕਲਚਰ ਹੈ। ਅਸੀਂ ਬਾਈ ਅੰਦਰ ਅੰਦਰ ਦਿਖਾ ਦਿੰਨੇ ਆ। ਸਭ ਤੋਂ ਪਹਿਲਾਂ ਤਾਂ ਤਾਹੀਂ ਝਾਤ ਮਾਰੀ, ਆਹ ਪੁਰਾਣਾ ਪੱਖਾ ਹੁੰਦਾ ਸੀ ਬਾਈ, ਜੋ ਅੱਜ ਕੱਲ੍ਹ ਅਲੋਪ ਹੀ ਹੋ ਚੁੱਕੇ ਆ। ਆਹ ਆ ਗਈ ਆਟਾ ਚੱਕੀ, ਠੀਕ ਹੈ ਨਾ, ਹੱਥਾਂ ਨਾਲ ਚਲਾਉਣ ਵਾਲੀ। ਚਰਖੇ ਆ ਗਏ, ਉਹ ਪੁਰਾਣਾ ਸੱਭਿਆਚਾਰ ਜੋ ਅੱਜ ਕੱਲ੍ਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿਆਂ। ਆ ਫੇਰ ਉਹੀ ਚੀਜ਼ ਆ ਗਈ। ਆਹ ਪੁਰਾਣਾ ਜਿਹਨੂੰ ਯਾਦ ਆ ਅੱਜ ਕੱਲ੍ਹ ਜਿਉਣੇ ਮੋੜ ਦੀਆਂ ਫਿਲਮਾਂ, VCR ਆ, ਠੀਕ ਹੈ ਨਾ ਬਾਈ। ਆਹ ਡੈਕ ਦੀਆਂ ਟੇਪਾਂ, ਪੁਰਾਣਾ TV ਆ ਗਿਆ। ਆਹ ਪੁਰਾਣੀਆਂ ਬੁਣਤਾਂ ਆ ਗਈਆਂ, ਜਿਹੜੋ ਬੁੜੀਆਂ ਬੁਣਦੀਆਂ ਹੁੰਦੀਆਂ ਸੀਗੀਆਂ ਸਜਾਵਟਾਂ ਲਈ। ਉਸ ਸਮੇਂ ਸਜਾਵਟਾਂ ਦਾ ਇਹੀ ਇੱਕ ਜਰੀਆ ਹੁੰਦਾ ਸੀ। ਰੇਡੂਆ ਆ ਗਿਆ ਪੁਰਾਣਾ, ਆਹ ਡੈਕ ਆ ਗਿਆ, ਫਿਰ ਆਹ ਛੋਟੇ ਰੇਡੂਏ ਆ ਗਏ। ਆਹ ਵਾਕਮੈਨ ਤਾਂ ਕਿਸੇ ਨੂੰ ਸ਼ਾਇਦ ਆਪਾਂ ਨੂੰ ਵੀ ਨਹੀਂ ਭੁੱਲੀ ਹੋਣੀ, ਮੇਲਿਆਂ ਤੋਂ ਲਈ ਹੋਈ। ਇੱਕ ਆਹ ਟੇਪ ਆ ਗਿਆ, ਦੇਖ ਲਓ, ਤੁਸੀਂ ਦੇਖ ਸਕਦੇ ਹੋ ਸਾਰੀਆਂ ਚੀਜ਼ਾਂ। ਤਵੇ ਉਦੋਂ ਬਾਅਦ ਆਏ ਨੇ ਰੇਡੀਓ, ਡੈਕ, ਟੀਲਾਂ, ਉਹ ਆਪਣਾ ਆ ਗਿਆ VCR। ਆਓ ਚੱਲਦੇ ਆਪਾਂ ਅੱਗੇ, ਤੁਹਾਨੂੰ ਦਿਖਾਉਂਦੇ ਹਾਂ ਸਾਰਾ ਕੁਛ।
ਹਾਂਜੀ ਬਈ, ਆਪਾਂ ਇਹ ਬਚਪਨ 'ਚ ਹੀ ਅਕਸਰ ਖੇਡਦੇ ਹੁੰਦੇ ਸੀ। ਇਹ ਪੁਰਾਣੇ ਜਿਵੇਂ ਮੰਨ ਕੇ ਸਾਡੇ ਬਚਪਨ ਸਮੇਂ ਚਿੜੀਆਂ ਫੜਦੇ ਨੇ ਟੋਕਰਾ ਲਾ ਕੇ ਸਿੱਟ ਕੇ, ਉਦੋਂ ਆਖਦੇ ਹੁੰਦੇ ਆ ਚਿੜੀਆਂ ਦਾ ਮਾਰਨਾ ਗਵਾਰਾਂ ਦਾ ਹਾਸਾ, ਇਹ ਉਦੋਂ ਦੀਆਂ ਖੇਡਾਂ ਨੇ। ਆਹ ਹੁਣ ਚੱਲਦੇ ਹਾਂ ਆਪਾਂ ਪੁਰਾਣਾ ਖੂਹ ਕੋਲ ਚੱਲਦੇ ਹਾਂ ਆਪਾਂ, ਜੋ ਪੁਰਾਣੇ ਖੂਹ ਹੁੰਦੇ ਸੀ। ਆਹ ਤੁਸੀਂ ਦੇਖ ਸਕਦੇ ਹੋ ਕਿਵੇਂ ਬਾਈ ਨੇ ਸਾਂਭ ਕੇ ਰੱਖਿਆ ਇਹ ਵਿਰਾਸਤ ਨੂੰ, ਖੂਹ ਨੂੰ ਇੱਕ ਉਹੀ ਦਰਜਾ ਦਿੱਤਾ ਹੋਇਆ। ਆਹ ਤੁਸੀਂ ਦੇਖ ਸਕਦੇ ਹੋ, ਪਹਿਲਾਂ ਪੁਰਾਣੇ ਖੂਹਾਂ ਦੇ ਵਿੱਚੋਂ ਪਾਣੀ ਭਰਦੇ ਹੁੰਦੇ ਸੀਗੇ। ਸੋ ਇਹ ਚੀਜ਼ਾਂ ਹੁਣ ਵਿਸਰ ਚੁੱਕੀਆਂ ਆਪਣੇ Punjab ਦੇ ਵਿੱਚੋਂ, ਕਿਤੇ ਟਾਵੀਆਂ ਟਾਵੀਆਂ ਕਿਸੇ ਥਾਂ ਰਹਿ ਗਈਆਂ ਹੋਣਗੀਆਂ, ਹੁਣ ਤਾਂ ਬਿਲਕੁਲ ਹੀ ਜਾਂਦੀਆਂ। ਆਹ ਝੂਲੇ ਲਾ ਲਓ, ਪਹਿਲਾਂ ਹੁੰਦੇ ਸੀਗੇ, ਪੀਂਘਾਂ ਪੂੰਘਾਂ ਪਾਈਆਂ। ਅਤੇ ਆਹ ਹੁਣ ਆ ਜਾਓ ਜੀ, ਆਪਾਂ ਚੱਲਦੇ ਹਾਂ ਇੱਧਰਲੀ ਸਾਈਡ। ਆਹ ਝੂਲੇ ਤੁਸੀਂ ਦੇਖ ਸਕਦੇ ਹੋ। ਲਓ ਆਪਾਂ ਝੂਟਾ ਵੀ ਲੈ ਲਈਏ ਇੱਕ। ਸੋ ਹੁਣ ਬਈ ਆਪਾਂ ਚੱਲਦੇ ਹਾਂ ਬਾਬੇ ਬਿਸ਼ਨੇ ਦੀ ਬੈਠਕ। ਹਰਭਜਨ ਮਾਨ ਨੇ ਗਿਆ ਸੀ ਕਿ ਪੁਰਾਣੀਆਂ ਕੁਰਲੀਆਂ ਠੰਡੀਆਂ ਠਾਰ ਹੁੰਦੀਆਂ ਸੀ ਏਸੀਆਂ ਨਾਲੋਂ ਵੀ। ਆਹ ਤੁਸੀਂ ਦੇਖ ਸਕਦੇ ਹੋ ਬਾਬੇ ਬਿਸ਼ਨੇ ਦੀ ਬੈਠਕ ਆ। ਅਤੇ ਆ ਜਾਓ ਅੰਦਰ, ਆਪਾਂ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਬਾਈ ਨੇ ਸਾਂਭ ਕੇ ਰੱਖਿਆ, ਦੇਖੋ ਇੱਕ ਵਿਰਾਸਤ ਨੂੰ ਜਿਉਂਦਾ ਰੱਖਿਆ ਹੋਇਆ ਬਾਈ ਨੇ ਇਸਨੇ। ਕਿਵੇਂ ਉਹ ਪੁਰਾਣੇ ਕਾਰਡ ਪਏ ਆ ਸਾਂਭੇ ਵਿਆਹਾਂ ਦੇ, ਪੁਰਾਣੇ ਤੋਂ ਪੁਰਾਣੇ ਚਿੱਠੀਆਂ ਪਈਆਂ ਹੈਗੀਆਂ। ਆਹ ਮਾਤਾ ਦੀ ਫੋਟੋ ਆ ਬਾਈ ਦੀ, ਆਹ ਕਿਤਾਬਾਂ ਪਈਆਂ ਰੱਖਣੇ ਦੇ ਵਿੱਚ, ਆਹ ਹੀਰ ਪਈ ਆ ਵਾਰਿਸ ਸ਼ਾਹ ਦੀ ਨੀਚੇ।
ਅਤੇ ਆਹ ਕਿਤਾਬਾਂ ਤੁਸੀਂ ਦੇਖ ਸਕਦੇ ਹੋ ਰੱਖਣੇ ਦੇ ਵਿੱਚ ਪਈਆਂ, ਕਿਵੇਂ ਸਾਂਭ ਕੇ ਰੱਖੀਆਂ। ਡਾਇਰੀਆਂ ਨੇ, ਬਾਈ ਨੇ ਗੱਲਾਂ ਨੋਟ ਕਰ ਕਰਕੇ ਰੱਖੀਆਂ ਹੋਈਆਂ। ਆਹ ਟੈਚੀ ਅਕਸਰ ਹੀ ਅੱਜ ਕੱਲ੍ਹ ਆਪਾਂ ਜੋਗੀਆਂ ਕੋਲੇ ਦੇਖਦੇ ਹਾਂ ਹੁਣ, ਜਿਹੜਾ ਵੇਚਣ ਆਉਂਦੇ ਹੁੰਦੇ ਸੁਰਮਾ। ਆਹ ਬਾਈ ਦੇ ਪਿੰਡ ਦਾ ਸਰਪੰਚਾਂ ਦੀ ਸੂਚੀ ਆ। ਆ ਜਾਓ ਆਪਾਂ ਅੱਗੇ ਚੱਲਦੇ ਹਾਂ, ਅੱਗੇ ਹੁਣ ਤੁਹਾਨੂੰ ਦਿਖਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਨਾਲ। ਆਹ ਤੁਸੀਂ ਦੇਖ ਸਕਦੇ ਹੋ ਬਾਈ, ਹੁਣ ਟਾਵੀਆਂ ਟਾਵੀਆਂ ਖੇਡਾਂ ਹੁੰਦੀਆਂ, ਬਲਦ ਗੱਡੀ ਦੇ ਦੌੜਾਂ, ਉਹ ਗੱਡਾ ਗਾ, ਚਰਖਾ ਪਿਆ ਗਾ। ਆਹ ਪੁਰਾਣਾ ਗੱਡਾ ਗਾ, ਬੜੇ ਕੋਕੇ ਜੜ ਕੇ। ਅਕਸਰ ਇਹ ਗੱਡੇ ਅੱਜ ਕੱਲ੍ਹ ਤੁਹਾਨੂੰ ਟਾਵੇਂ ਟਾਵੇਂ ਗੱਡੀਆਂ ਵਾਲਿਆਂ ਕੋਲੇ ਦੇਖਣ ਨੂੰ ਮਿਲਣਗੇ। ਕੋਕੇ ਪਿੱਤਲ ਲੱਗਿਆ, ਬੜਾ ਮਹਿੰਗਾ ਗੱਡਾ ਹੈਗਾ ਇਹ, ਤੁਸੀਂ ਦੇਖ ਸਕਦੇ ਹੋ। ਜਾਂ ਇਹ ਗੱਡੇ ਕਿਸੇ ਸਮੇਂ ਵੱਡੇ ਉਦੋਂ ਘਰਾਣੇ ਹੁੰਦੇ ਸੀਗੇ, ਗੱਡਿਆਂ 'ਤੇ ਜਾਂਦੇ ਹੁੰਦੇ ਸੀਗੇ ਬਹਿ ਕੇ ਉਹ ਨੇ। ਅਤੇ ਅੱਜ ਹੁਣ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਆਹ ਦਰੀਆਂ ਬੁਣਨਾ ਹੁਣ ਤਾਂ ਬਿਲਕੁਲ ਹੀ ਭੁੱਲ ਚੁੱਕੇ ਆ ਲੋਕ। ਲਾਲਟੈਨਾਂ ਉਹ ਸਮੇਂ 'ਚ ਹੋਇਆ ਕਰਦੀਆਂ, ਲਾਈਟ ਨਾ ਹੋਇਆ ਕਰਦੀ ਸੀ, ਲਾਲਟੈਨਾਂ ਹੋਇਆ ਕਰਦੀਆਂ ਸਨ। ਆਹ ਉਹ ਦੀਵਾ ਪਿਆ ਛੋਟਾ। ਆਹ ਮਧਾਣੀਆਂ, ਚਾਟੀਆਂ ਮਧਾਣੀਆਂ ਪਈਆਂ ਬਈ। ਆਹ ਕੁੱਚ ਪਿਆ ਗਾ, ਜਿਹਨਾਂ ਨਾਲ ਧਾਗੇ ਨੂੰ ਪੇਂਟ ਚੜ੍ਹਿਆ ਜਾਂਦਾ ਹੁੰਦਾ ਸੀਗਾ। ਤੁਸੀਂ ਦੇਖ ਸਕਦੇ ਹੋ ਇਹ ਇਕੱਲੀ ਇਕੱਲੀ ਚੀਜ਼ ਲਿਖੀ ਵੀ ਆ, ਹਰ ਇੱਕ ਚੀਜ਼ 'ਤੇ ਲਿਖੀ ਹੋਈ ਆ, ਤੁਸੀਂ ਆ ਕੇ ਪੜ੍ਹ ਸਕਦੇ ਹੋ। ਗੇੜਾ ਜ਼ਰੂਰ ਮਾਰਿਓ ਇੱਥੇ ਤੁਸੀਂ ਆ ਕੇ ਇਹ ਵਿਰਾਸਤੀ ਘਰ ਦੇ ਵਿੱਚ। ਅਤੇ ਆਹ ਤੁਸੀਂ ਦੇਖ ਲਾ, ਇਕੱਲੀ ਇਕੱਲੀ ਚੀਜ਼ ਲਿਖੀ ਵੀ ਆ, ਹਰ ਇੱਕ ਚੀਜ਼ ਤੁਹਾਨੂੰ ਪਤਾ ਲੱਗੂ ਕਿਹੜੀ ਉਹ ਸਮੇਂ 'ਚ ਕਿਹੜੀ ਕੀ ਚੀਜ਼ ਸੀ, ਕਿਹੜੀ ਕੀ ਚੀਜ਼ ਸੀ। ਜ਼ਰੂਰ ਇੱਥੇ ਆ ਵਿਜ਼ਿਟ ਕਰਿਓ, ਆਪਣੇ ਬੱਚਿਆਂ ਨੂੰ ਲਿਆਇਓ, ਆਪ ਆਇਓ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ Punjab ਦੀ ਵਿਰਾਸਤ ਕੀ ਸੀ। Punjab ਨੂੰ ਆਪਾਂ ਕਿਉਂ ਮਾਰ ਰਹੇ ਹਾਂ, ਜਿਉਂਦਾ ਰੱਖੀਏ, ਆ ਕੇ ਆਪਣੇ ਬੱਚਿਆਂ ਨੂੰ ਦਿਖਾਈਏ। ਆਹ ਦੇਖ ਸਕਦੇ ਹੋ ਤੁਸੀਂ, ਆਹ ਪੱਖਾ ਗਾ। ਅੱਜ ਕੱਲ੍ਹ ਇਹ ਟਾਵੇਂ ਟਾਵੇਂ ਪੱਖੇ ਗੁਰਦੁਆਰਿਆਂ ਦੇ ਵਿੱਚ ਹੀ ਰਹਿ ਗਏ ਨੇ। ਆਹ ਸੈਣੀ ਆ ਉਹ ਜਿਹਨਾਂ ਲੱਕੜਾਂ ਪਾੜਦੇ ਹੁੰਦੇ ਸੀਗੇ। ਆਹ ਵੱਟੇ ਪਏ ਆ ਤੁਹਾਡੇ ਸਾਹਮਣੇ, ਉੱਪਰ ਤੱਕੜੀਆਂ ਪਈਆਂ ਗੀਆਂ। ਅਕਸਰ ਉਹ ਕੌਮਾਂ ਮਰ ਜਾਂਦੀਆਂ ਹੁੰਦੀਆਂ ਜਿਨ੍ਹਾਂ ਦੀ ਵਿਰਾਸਤ, ਜਿਨ੍ਹਾਂ ਦੀ ਮਾਂ ਬੋਲੀ ਮਰ ਜਾਂਦੀ ਹੁੰਦੀ ਹੈ। ਤੁਸੀਂ ਆਹ ਦੇਖ ਸਕਦੇ ਹੋ ਤੁਸੀਂ ਕਿਵੇਂ ਹਰ ਇੱਕ ਚੀਜ਼ ਆ ਪ੍ਰੈਸ ਪਈ ਆ, ਆਹ ਪ੍ਰੈਸ ਪਈ ਆ, ਉਹ ਉੱਪਰ ਪ੍ਰੈਸ ਪਈ ਹੈਗੀ, ਤੁਸੀਂ ਦੇਖ ਸਕਦੇ ਹੋ। ਪ੍ਰੈਸਾਂ ਹੁੰਦੀਆਂ ਸੀ, ਤਾਣੀ ਫੇਰ ਆ ਗਈ ਉਹੀ ਜੋ ਬੁਣਦੇ ਹੁੰਦੇ ਸੀ। ਆਹ ਪੁਰਾਣੇ ਰਿਕਾਰਡ ਤਵੇ ਜੋ ਚੱਲਦੇ ਹੁੰਦੇ ਸੀਗੇ ਆਪਣੇ ਡੈਕ ਦੀਆਂ ਰੀਲਾਂ ਤੋਂ ਪਹਿਲਾਂ ਹੁੰਦੇ ਪੁਰਾਣੇ ਰਿਕਾਰਡ ਆਸਾ ਸਿੰਘ ਮਸਤਾਨਾ ਵੇਲੇ ਦੇ। ਆਹ ਕੁੰਜੀ ਜਿੰਦੇ ਪਏ ਆ ਜਿਹੜੇ ਪੁਰਾਣੇ ਹੁਣ ਦੂਜੇ ਹੁੰਦੇ ਸੀ ਜਿੰਦੇ, ਦੇਖ ਸਕਦੇ ਹੋ ਤੁਸੀਂ। ਆਹ ਗੰਡਾਸੀ ਆ ਗਈ ਅਰਜਨ ਵੈਲੀ ਵਾਲੀ। ਆਹ ਤਵੇ ਆ ਬਈ, ਆਹ ਤੁਸੀਂ ਦੇਖ ਸਕਦੇ ਹੋ ਤਵੇ। ਕੱਲੀ ਕੱਲੀ ਚੀਜ਼ ਲਿਖੀ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋ। ਆਹ ਬੋਲ ਆ, ਪਿੱਠੂ ਬੋਲ ਖੇਡਦੇ ਹੁੰਦੇ ਸੀਗੇ, ਇੱਕ ਦੋ ਖੁੰਡੀ ਖੇਡਦੇ ਹੁੰਦੇ ਪੁਰਾਣੇ ਉਹ ਸਮੇਂ 'ਚ। ਆਹ ਤੁਸੀਂ ਆਹ ਘੋਟਣੇ ਪਏ ਹੈਗੇ ਲੱਕੜ ਦੇ। ਆਹ ਨਾਲ ਆ ਗਈ।
ਆਹ ਤੁਸੀਂ ਦੇਖ ਸਕਦੇ ਹੋ, ਇਕੱਲੀ ਇਕੱਲੀ ਚੀਜ਼ ਲਿਖੀ ਹੋਈ ਹੈ ਬਈ, ਨਾਲ ਹਰ ਇੱਕ ਚੀਜ਼ ਲਿਖੀ ਆ, ਵੇਰਵਾ ਪਾਇਆ ਵੀ ਆਹ ਚੀਜ਼ ਇਸ ਲਈ ਹੈ। ਕੁਛ ਚੀਜ਼ਾਂ ਦਾ ਸਾਡੇ ਬਚਪਨ ਦੇ ਸਮੇਂ ਤੋਂ ਪਹਿਲਾਂ ਦੀਆਂ ਚੀਜ਼ਾਂ ਨੇ, ਕੁਛ ਅੱਧੀਆਂ ਤੋਂ ਜ਼ਿਆਦਾ ਚੀਜ਼ਾਂ ਅਸੀਂ ਵੀ ਬਚਪਨ ਦੇ ਵਿੱਚ ਦੇਖੀਆਂ ਹੋਈਆਂ ਨੇ। ਸੋ ਆਹ ਆਪਣੇ ਕਹਿੰਦੇ ਇਕੱਠੇ ਕਰਨ, ਦਾਣੇ ਇਕੱਠੇ ਕਰਨ ਖਾਤਰ ਹੁੰਦਾ ਸੀ ਉਸ ਸਮੇਂ ਵਿੱਚ, ਜੋ ਦਾਣੇ ਇਕੱਠੇ ਕਰਨ ਇਹਦੇ ਵਿੱਚ ਮਲੇ ਦੀ ਹੁੰਦੀ ਸੀ, ਝਾੜ ਹੁੰਦਾ ਸੀਗਾ। ਆਹ ਤੁਸੀਂ ਦੇਖ ਸਕਦੇ ਹੋ ਹੱਥ ਕੜੀ ਜੀ, ਚਿੱਠੀਆਂ ਪਈਆਂ ਗਈਆਂ ਉਵੇਂ। ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ, ਗਾਹਾਂ ਅੱਗੇ ਤੁਸੀਂ ਦੇਖੋਗੇ ਹਲ ਪਏ ਹੈਗੇ ਪੁਰਾਣੇ ਉਸ ਸਮੇਂ ਦੇ। ਤੁਸੀਂ ਹਲ ਦੇਖੋ, ਫੌੜੇ ਪਏ ਹੈਗੇ। ਆਹ ਗੱਡਾ ਆ ਗਿਆ ਬਈ। ਉਹ ਪੁਰਾਣੇ ਸਮੇਂ ਵਿੱਚ ਇਹ ਗੱਡੇ ਦੀ ਬੜੀ ਸ਼ਾਨ ਹੋਇਆ ਕਰਦੀ ਸੀਗੀ। ਤੁਹਾਨੂੰ ਦੱਸਦੇ ਹਾਂ ਗੱਡੇ ਬਾਰੇ ਵੀ। ਅਤੇ ਆਹ ਹਲ ਆ ਗਏ। ਆਹ ਤੁਸੀਂ ਦੇਖ ਸਕਦੇ ਹੋ ਹਲ ਸਾਰੇ ਇਕੱਲੀ ਇਕੱਲੀ। ਉਹ ਊਠ ਦੀ ਕਾਠੀ ਹੈਗੀ ਬਈ, ਜਦੋਂ ਆਪਾਂ ਬੈਠਣਾ। ਉਹ ਅੱਗੇ ਵੀ ਤੁਹਾਨੂੰ ਦਿਖਾਵਾਂਗੇ, ਊਠ ਦੀਆਂ ਕਾਠੀਆਂ ਪਈਆਂ। ਆਹ ਵੀ ਤੁਸੀਂ ਦੇਖ ਸਕਦੇ ਹੋਗੇ। ਇਕੱਲੀ ਇਕੱਲੀ ਚੀਜ਼ ਬਕਾਇਦਾ ਤੌਰ 'ਤੇ ਬਾਈ ਨੇ ਨਾਲ ਲਿਖ ਕੇ ਰੱਖੀ ਹੈ। ਜ਼ਰੂਰ ਆਇਓ ਇੱਥੇ, ਗੇੜਾ ਮਾਰਿਓ, ਵਿਜ਼ਿਟ ਕਰਿਓ, ਤਾਂ ਤੁਹਾਨੂੰ ਪਤਾ ਲੱਗ ਸਕੇ, ਤੁਹਾਡੇ ਬੱਚਿਆਂ ਨੂੰ ਪਤਾ ਲੱਗ ਸਕੇ Punjab ਦੀ ਪੁਰਾਣੀ ਵਿਰਾਸਤ ਕੀ ਸੀਗੀ। ਆਹ ਪੰਜਾਲੀ ਆ ਗਈ, ਜਿਹਨੇ ਆਪਾਂ ਹਲ ਵਾਹੁਣ ਵੇਲੇ ਹੁੰਦੀ ਸੀਗੀ। ਆਹ ਕਾਠੀ ਆ ਗਈ ਬਈ ਊਠ ਦੀ, ਇਹਦੇ 'ਤੇ ਦੋ ਜਣੇ ਬੈਠ ਸਕਦੇ ਆ, ਠੀਕ ਹੈ ਨਾ। ਸੋ ਆਹ ਗੱਲਾਂ ਪਈਆਂ, ਦਰੀਆਂ ਪਈਆਂ ਥੱਲੇ। ਆ ਪੁਰਾਣਾ ਸਕੂਟਰ ਖੜ੍ਹਾ ਹੈਗਾ, ਤੁਸੀਂ ਦੇਖ ਸਕਦੇ ਹੋ। ਆਹ ਸੰਦੂਕ ਆ ਬਈ, ਤੁਸੀਂ ਦੇਖ ਸਕਦੇ ਹੋ ਪੁਰਾਣੇ ਸੰਦੂਕ ਜੋ ਅੱਜ ਕੱਲ੍ਹ ਬਹੁਤ ਮਹਿੰਗੇ ਹੁੰਦੇ ਸੀ। ਹੁਣ ਉੱਪਰ ਉਧਰ ਨੂੰ ਦਿਖਾ ਬਈ, ਉਹ ਦੇਖੋ ਉੱਪਰ ਬਈ ਪੁਰਾਣਾ ਉਹ ਅੰਟੀਨੇ, ਸਪੀਕਰ, ਕੋਈ ਪੁਰਾਣੇ ਚੁਬਾਰੇ ਦਰਵਾਜ਼ਿਆਂ ਦੇ ਉੱਪਰ। ਉੱਥੇ ਆਪਾਂ ਚੱਲਦੇ ਤੁਹਾਨੂੰ ਉੱਥੇ ਵੀ ਦਿਖਾਉਂਦੇ ਆਂਗੇ। ਵੀਡੀਓ ਦੇ ਨਾਲ ਬਣੇ ਰਹੋ ਜ਼ਰੂਰ। ਆ ਜਾਓ। ਆਹ ਟੋਕਾ ਮਸ਼ੀਨ ਆ ਗਈ। ਹੱਥੀਂ ਕੁਤਰਦੇ ਹੁੰਦੇ, ਹੱਥੀਂ ਮਿਹਨਤ ਕਰਦੇ, ਨਾ ਜਿੰਮਾਂ ਦੀ ਲੋੜ ਸੀ, ਸਰੀਰ ਤੰਦਰੁਸਤ ਰਹਿੰਦੇ ਹੁੰਦੇ ਸੀਗੇ ਇਹ ਮਸ਼ੀਨਾਂ ਨੇ। ਸੋ ਆ ਜਾਓ, ਆਪਾਂ ਹੁਣ ਚੱਲਦੇ ਹਾਂ ਉੱਪਰ, ਤੁਹਾਨੂੰ ਦਿਖਾਉਂਦੇ ਹਾਂ। ਆਹ ਹਾਰੇ ਹੁੰਦੇ ਸੀਗੇ, ਮਾਲਵੇ ਦੇ ਵਿੱਚ ਹਾਰੇ ਕਿਹਾ ਜਾਂਦਾ ਇਹਨਾਂ ਨੂੰ। ਆ ਜਾ ਬਈ, ਆ ਜਾਓ ਉੱਪਰ, ਹੁਣ ਤੁਹਾਨੂੰ ਦਿਖਾਉਂਦੇ ਹਾਂ। ਇਹ ਬੈਠਕ ਆ ਬਈ, ਉੱਪਰ ਅਕਸਰ ਹੀ ਦਰਵਾਜ਼ਿਆਂ ਦੇ ਉੱਪਰ ਬਣੀਆਂ ਹੁੰਦੀਆਂ ਸੀਗੀਆਂ। ਕੋਈ ਆਇਆ ਗਿਆ ਆ ਜਾਂਦਾ, ਕੋਈ ਰਿਸ਼ਤੇਦਾਰ ਆ ਜਾਂਦਾ ਹੁੰਦਾ, ਸੱਜਣ ਮਿੱਤਰ ਆ ਜਾਂਦਾ, ਤਾਂ ਉੱਪਰ ਚੁਬਾਰੇ ਵਿੱਚ ਬੈਠ ਕੇ ਬੈਠ ਜਾਂਦੀ ਖਾਣ ਪੀਣ ਵਾਲੇ, ਤਾਂ ਉੱਪਰ ਹਵਾ ਵੀ ਠੰਡੀ। ਆਓ ਤੁਹਾਨੂੰ ਅੰਦਰ ਚੱਲਦੇ ਦਿਖਾਉਂਦੇ ਹਾਂ। ਆਹ ਤੁਸੀਂ ਦੇਖ ਸਕਦੇ ਹੋ, ਇਹ ਮੰਜੇ ਨੇ ਅੱਜ ਕੱਲ੍ਹ ਦੇ ਬੈੱਡਾਂ ਨਾਲੋਂ ਵੀ ਤਕੜੇ ਪੁਰਾਣੇ ਮੰਜੇ। ਇਹ 100 ਸਾਲ ਪੁਰਾਣੇ ਮੰਜੇ ਨੇ। ਤੁਸੀਂ ਦੇਖ ਸਕਦੇ ਹੋ ਕਿੱਡੇ ਕਿੱਡੇ ਮੰਜੇ ਨੇ, ਹੈਵੀ ਮੰਜੇ ਨੇ ਇਹ।
ਆਹ ਕੁਰਸੀਆਂ ਪਈਆਂ ਬਈ। ਸੋ ਹਰ ਇੱਕ ਚੀਜ਼ ਪੁਰਾਣੀ ਬਾਈ ਨੇ ਸਾਂਭ ਕੇ ਰੱਖੀ ਹੋਈ ਹੈ ਵਿਰਾਸਤ ਆਪਣੀ ਪੈਲੀ ਦੇ ਵਿੱਚ। ਆਹ ਤੁਸੀਂ ਦੇਖ ਸਕਦੇ ਹੋ ਮਹਾਰਾਜਾ ਪਟਿਆਲਾ, ਰਿਆਸਤ ਮਹਾਰਾਜਾ ਪਟਿਆਲਾ, ਇਹਨੂੰ ਕੌਣ ਨਹੀਂ ਜਾਣਦਾ। ਮਹਾਰਾਜਾ ਭੁਪਿੰਦਰ ਸਿੰਘ ਜੀ ਨੇ ਆਦੇ ਅਨੇਕਾਂ ਹੀ ਰਾਣੀਆਂ ਰੱਖੀਆਂ ਹੋਈਆਂ ਸਨ। ਸੋ ਥੱਲੇ ਰਾਣੀਆਂ ਦੇ ਨਾਂ ਨੇ, ਜਿਹੜੀਆਂ ਰਾਣੀਆਂ ਦੇ ਨਾਲ ਖੜ੍ਹੀਆਂ ਨੇ। ਬਾਕੀ ਤੁਸੀਂ ਇਹਨਾਂ ਬਾਰੇ ਤਾਂ ਸੁਣਿਆ ਹੀ ਹੈ। ਆਹ ਰਾਣੀਆਂ ਦੇ ਨਾਂ ਤੁਸੀਂ ਪੜ੍ਹ ਸਕਦੇ ਹੋ, ਲੱਗੋ ਲੱਗ ਰਾਣੀਆਂ ਦੇ ਨਾਂ ਨੇ। ਸੋ ਬਣੇ ਰਹੋ। ਆ ਜਾਓ ਬਈ, ਹੁਣ ਆਪਾਂ ਚੱਲਦੇ ਹਾਂ ਬਾਹਰ। ਆਹ ਉੱਪਰ ਦਾ ਵਿਊ ਤੁਸੀਂ ਦੇਖ ਸਕਦੇ ਹੋ ਕਿਵੇਂ ਬਾਈ ਨੇ ਆਪਣੀ ਪੈਲੀ ਦੇ ਵਿੱਚ, ਪਹਿਲਾਂ ਤਾਂ ਲੱਖਾਂ ਕਰੋੜਾਂ ਦੀ ਪੈਲੀ ਆ, ਉਸ ਤੋਂ ਬਾਅਦ ਲੱਖਾਂ ਕਰੋੜਾਂ ਦਾ ਸ਼ੌਂਕ, ਮਹਿੰਗੇ ਦੇ ਮੁੱਲ ਸ਼ੌਂਕ ਆ ਗਏ, ਤੋਂ ਮਹਿੰਗੇ ਮੁੱਲ ਦੇ ਸ਼ੌਂਕ ਆ ਬਾਈ ਦੇ, ਜਿਹਨੇ Punjab ਦੀ ਵਿਰਾਸਤ ਨੂੰ ਫਰੀ ਦੇ ਵਿੱਚ ਸਾਂਭ ਕੇ ਰੱਖਿਆ। ਫਰੀ ਦੇ ਵਿੱਚ ਆਓ, ਫਰੀ ਦੇ ਵਿੱਚ ਦੇਖੋ, ਫਰੀ ਦੇ ਵਿੱਚ ਸ਼ੂਟ ਕਰੋ, ਕੋਈ ਪੈਸਾ ਨਹੀਂ। ਜ਼ਰੂਰ ਆਇਓ। ਸਲਾਬਤਪੁਰਾ, ਰਾਮਪੁਰਾ ਰੋਡ ਸਲਾਬਤਪੁਰਾ ਹੈਗਾ ਇਹ, ਭਾਈ ਰੂਪੇ ਦੇ ਨਜ਼ਦੀਕ। ਸਾਹਮਣੇ ਦੋ ਓਪੋਜਿਟ ਪੈਲਸ ਹੈਗੇ, ਉਹਦੇ ਸਾਹਮਣੇ ਵਿਰਾਸਤੀ ਘਰ ਹੈ। ਕਈ ਬਾਈਆਂ ਨੂੰ ਐਂ ਲੱਗਦਾ ਹੁੰਦਾ ਇਹ ਘਰ ਹੈਗਾ, ਨਹੀਂ ਇਹ ਵਿਰਾਸਤੀ ਘਰ ਹੈ। ਜ਼ਰੂਰ ਇੱਥੇ ਬੋਰਡ ਵੀ ਲੱਗੂਗਾ, ਜ਼ਰੂਰ ਆਇਓ ਇੱਥੇ। ਉਹ ਸਾਹਮਣੇ ਪੈਲਸ ਨੇ ਇਹਦੇ, ਦੋ ਪੈਲਸ ਨੇ ਇਹ, ਠੀਕ ਹੈ ਨਾ। ਇੱਧਰਲੀ ਸਾਈਡ ਨੂੰ ਭਾਈ ਰੂਪਾ, ਇੱਧਰਲੀ ਸਾਈਡ ਨੂੰ ਦੂਜੇ ਹੱਥ ਆ, ਇੱਧਰਲੀ ਸਾਈਡ ਰਾਮਪੁਰਾ ਹੈਗਾ। ਇੱਥੇ ਜ਼ਰੂਰ ਵਿਜ਼ਿਟ ਕਰਿਓ ਬਾਈ। ਅਕਸਰ ਹੀ ਉਹ ਕੌਮਾਂ ਮਰ ਜਾਂਦੀਆਂ ਹੁੰਦੀਆਂ ਜਿਹੜੀਆਂ ਕੌਮਾਂ ਦੀ ਆਪਣੀ ਵਿਰਾਸਤ, ਆਪਣੀ ਮਾਂ ਬੋਲੀ ਮਰ ਜਾਂਦੀ ਹੁੰਦੀ ਹੈ। ਜ਼ਰੂਰ ਆਪਦੀਆਂ ਕੌਮਾਂ, ਆਪਦੀ ਵਿਰਾਸਤ ਨੂੰ, ਆਪਦੀ ਮਾਂ ਬੋਲੀ ਨੂੰ ਜਿਉਂਦਾ ਰੱਖੀਏ ਤਾਂ ਕਿ ਆਪਣਾ Punjab ਬਚਿਆ ਰਹੇ। ਆਪਣੇ ਬੱਚਿਆਂ ਨੂੰ ਦਿਖਾਇਓ, ਆਪ ਆਇਓ ਇੱਥੇ ਵਿਰਾਸਤੀ ਘਰ ਦੇ ਵਿੱਚ, ਇਕੱਲੀ ਇਕੱਲੀ ਚੀਜ਼ ਲਿਖ ਕੇ ਲਾਈ ਹੋਈ ਹੈ, ਜ਼ਰੂਰ ਦਿਖਾਇਓ। ਬਾਈ ਨੇ ਫਰੀ ਦੇ ਵਿੱਚ ਰੱਖਿਆ ਹੋਇਆ ਸਭ ਕੁਛ। ਸ਼ੂਟ ਕਰੋ ਫਰੀ ਦੇ ਵਿੱਚ, ਪ੍ਰੀ ਵੈਡਿੰਗ ਸ਼ੂਟ ਕਰੋ, ਕੁਛ ਸ਼ੂਟ ਕਰੋ, ਫਰੀ ਦੇ ਵਿੱਚ ਆ ਕੇ ਦੇਖੋ। ਆਪਦੇ ਪੈਸੇ ਖਰਚ ਕੇ, ਆ ਸਭ ਕੁਛ ਆਪਦੇ ਪੱਲਿਓਂ ਖਰਚ ਕੇ ਬਾਈ ਨੇ ਤੁਹਾਡੇ ਲਈ ਰੱਖਿਆ। ਜ਼ਰੂਰ ਬਾਈ ਬਣ ਕੇ ਇੱਥੇ ਵਿਜ਼ਿਟ ਕਰਿਓ ਤਾਂ ਕਿ ਤੁਹਾਨੂੰ ਵੀ ਪਤਾ ਲੱਗੇ ਪੁਰਾਣਾ Punjab ਕਿਹੋ ਜਿਹਾ ਸੀ, ਕਿੰਨਾ ਅਮੀਰ virsha ਸੀ ਪੁਰਾਣੇ Punjab ਦਾ। ਤੁਸੀਂ ਆਇਓ। ਆ ਬਾਈ ਦੇ ਕੋਲ ਆਏ ਹਾਂ ਹੁਣ ਆਪਾਂ। ਬਾਈ ਨੇ ਨਾਵਲ ਲਿਖਿਆ ਇੱਕ ਆਪ, ਸਰਪੰਚ ਸਵਰਨ ਸਿੰਘ ਸ਼ੇਰਗਿੱਲ, ਇਹ ਨਾਵਲ ਲਿਖਿਆ ਹੋਇਆ ਬਾਈ ਨੇ। ਸੋ ਇਹ ਨਾਵਲ ਵੀ ਬਾਈ ਦਾ ਜ਼ਰੂਰ ਪੜ੍ਹਿਓ, ਬਹੁਤ ਸੋਹਣਾ ਨਾਵਲ ਹੈਗਾ। ਅਤੇ ਆਪਾਂ ਹੁਣ ਤੁਹਾਨੂੰ ਬਾਈ ਵੀ ਦਿਖਾਵਾਂਗੇ, ਬਾਈ ਨਾਲ ਗੱਲਬਾਤ ਜ਼ਰੂਰ ਵਿੱਚ ਕਰਾਵਾਂਗੇ। ਤੁਸੀਂ ਦੇਖ ਸਕਦੇ ਹੋ ਇਹ ਨਾਵਲ ਨੂੰ। ਆਹ ਤੁਸੀਂ ਦੇਖੋ, ਡੁੱਬ ਗਏ ਹਾਣੀਆਂ। ਆ ਬਾਈ ਦਾ ਥੱਲੇ ਨੰਬਰ ਬਕਾਇਦਾ ਤੌਰ 'ਤੇ ਸਾਰਾ ਕੁਛ ਲਿਖਿਆ, ਬਾਈ ਦੀ ਫੋਟੋ ਲੱਗੀ ਥੱਲੇ, ਬਾਈ ਦਾ ਨੰਬਰ ਆ, ਬਾਇਓ ਬਾਈ ਦੇ ਬਾਰੇ ਸਾਰਾ ਕੁਛ ਲਿਖਿਆ ਹੋਇਆ ਬਾਈ ਨੇ ਆਪਣੇ ਬਾਰੇ। ਆਹ ਨੰਬਰ ਆ ਬਾਈ ਦਾ, ਤੁਸੀਂ ਦੇਖ ਸਕਦੇ ਹੋ। ਸਵਰਨ ਸਿੰਘ ਸ਼ੇਰਗਿੱਲ ਸਰਪੰਚ ਆ ਪਿੰਡ ਬੁਰਜ ਗਿੱਲ ਦਾ।
ਸੋ ਨਲੇ ਬਾਈ ਕੋਲ ਆਇਓ, ਨਾਵਲ ਪੜ੍ਹਿਓ, ਇੱਥੋਂ ਦਾ ਵਿਰਾਸਤੀ ਘਰ ਦੇਖਿਓ, ਵਿਰਾਸਤ ਕਿਵੇਂ ਬਾਈ ਨੇ ਜਿਉਂਦੀ ਰੱਖੀ ਆ Punjab ਦੀ। ਅੱਜ ਕੱਲ੍ਹ ਦੇ ਲੋਕਾਂ 'ਚ ਤਾਂ ਇਹ ਬਿਲਕੁਲ ਸ਼ੌਂਕ ਹੀ ਨਹੀਂ ਰਿਹਾ। ਅੱਜ ਕੱਲ੍ਹ ਦੀ ਨਵੀਂ ਪਨੀਰੀ ਤਾਂ ਦੇਖੇ ਨਹੀਂ ਕਿਹੋ ਜਿਹਾ ਹੁੰਦਾ ਸੀ Punjab. ਹਾਲੇ ਅਸੀਂ ਤਾਂ ਆਪਣਾ ਬਚਪਨ ਦੇ ਵਿੱਚ ਉਹ ਚੀਜ਼ਾਂ ਦੇਖ ਚੁੱਕੇ ਹਾਂ। ਆਹ ਸਮਾਂ ਵੀ ਅਸੀਂ ਦੇਖ ਰਹੇ ਹਾਂ, ਉਹ ਸਮਾਂ ਵੀ ਅਸੀਂ ਦੇਖ ਚੁੱਕੇ ਹੈਗੇ।